ਮੇਰੇ ਵੱਲੋਂ ਮੇਰੇ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਤੁਹਾਡੇ ਲਈ ਮੈਂ ਇੱਕ ਬਹੁਤ ਹੀ ਸੋਹਣੀ ਜਿਹੀ ਘੋੜੀ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਘੋੜੀ। ਜੀ ਮੇਰੇ ਆਂਗਣ ਆਂਗਣ ਜੀ ਸੋਨੇ ਦੇ ਕੰਗਨਾ ਵਾਲਿਆ, ਜੀ ਮੇਰੇ ਆਂਗਣ ਆਂਗਣ ਜੀ ਸੋਨੇ ਦਿਆ ਕੰਗਣਾ ਵਾਲਿਆ, ਜੀ ਤੂੰ ਕਿਹਦਾ ਪੋਤਾ, ਜੀ ਤੂੰ ਕਿਹਦਾ ਸੱਦਿਆ ਆ ਗਿਆ, ਜੀ ਤੂੰ ਕਿਹਦਾ ਪੋਤਾ, ਜੀ ਤੂੰ ਕਿਹਦਾ ਸੱਦਿਆ ਆ ਗਿਆ, ਜੀ ਤੂੰ ਕਿਹਦਾ ਬੇਟਾ, ਜੀ ਤੂੰ ਕਿਹਦਾ ਸੱਦਿਆ ਆ ਗਿਆ, ਜੀ ਤੂੰ ਕਿਹਦਾ ਬੇਟਾ, ਜੀ ਤੂੰ ਕਿਹਦਾ ਸੱਦਿਆ ਆ ਗਿਆ, ਜੀ ਮੈਂ ਦਾਦੇ ਪੋਤਾ, ਜੀ ਮੈਂ ਸਹੁਰੇ ਸੱਦਿਆ ਆ ਗਿਆ, ਜੀ ਮੈਂ ਦਾਦੇ ਪੋਤਾ, ਜੀ ਮੈਂ ਸਹੁਰੇ ਸੱਦਿਆ ਆ ਗਿਆ, ਜੀ ਮੈਂ ਬਾਬਲ ਬੇਟਾ, ਜੀ ਮੈਂ ਸਹੁਰੇ ਸੱਦਿਆ ਆ ਗਿਆ, ਜੀ ਮੈਂ ਬਾਬਲ ਬੇਟਾ, ਜੀ ਮੈਂ ਸਹੁਰੇ ਸੱਦਿਆ ਆ ਗਿਆ, ਜੀ ਮੇਰੇ ਆਂਗਣ ਆਂਗਣ ਜੀ ਸੋਨੇ ਦਿਆ ਕੰਗਣਾ ਵਾਲਿਆ, ਜੀ ਮੇਰੇ ਆਂਗਣ ਆਂਗਣ ਜੀ ਸੋਨੇ ਦਿਆ ਕੰਗਣਾ ਵਾਲਿਆ, ਜੀ ਤੂੰ ਕਿਹਦਾ ਬੇਟਾ, ਜੀ ਤੂੰ ਕਿਹਦਾ ਸੱਦਿਆ ਆ ਗਿਆ, ਜੀ ਤੂੰ ਕੀਹਦਾ ਬੇਟਾ, ਜੀ ਤੂੰ ਕੀਹਦਾ ਸੱਦਿਆ ਆ ਗਿਆ। ਜੀ ਮੈਂ ਤਾਏ ਬੇਟਾ, ਜੀ ਮੈਂ ਸਹੁਰੇ ਸੱਦਿਆ ਆ ਗਿਆ। ਜੀ ਮੈਂ ਚਾਚੇ ਬੇਟਾ, ਜੀ ਮੈਂ ਸਹੁਰੇ ਸੱਦਿਆ ਆ ਗਿਆ। ਜੀ ਮੇਰੇ ਆਂਗਣ ਆਂਗਨ ਜੀ ਸੋਨੇ ਦਿਆ ਕੰਗਨਾ ਵਾਲਿਆ। ਜੀ ਮੇਰੇ ਆਂਗਣ ਆਂਗਨ ਜੀ ਸੋਨੇ ਦਿਆ ਕੰਗਨਾ ਵਾਲਿਆ। ਜੀ ਤੂੰ ਕੀਹਦਾ ਬੇਟਾ, ਜੀ ਤੂੰ ਕੀਹਦਾ ਸੱਦਿਆ ਆ ਗਿਆ। ਜੀ ਤੂੰ ਕੀਹਦਾ ਬੇਟਾ, ਜੀ ਤੂੰ ਕੀਹਦਾ ਸੱਦਿਆ ਆ ਗਿਆ। ਜੀ ਤੂੰ ਕੀਹਦਾ ਵੀਰਾ, ਜੀ ਤੂੰ ਕੀਹਦਾ ਸੱਦਿਆ ਆ ਗਿਆ। ਜੀ ਤੂੰ ਕੀਹਦਾ ਵੀਰਾ, ਜੀ ਤੂੰ ਕੀਹਦਾ ਸੱਦਿਆ ਆ ਗਿਆ। ਜੀ ਮੈਂ ਮਾਮੇ ਬੇਟਾ, ਜੀ ਮਲਿਓਰੇ ਸੱਦਿਆ ਆ ਗਿਆ। ਜੀ ਮੈਂ ਮਾਮੇ ਬੇਟਾ, ਜੀ ਮਲਿਓਰੇ ਸੱਦਿਆ ਆ ਗਿਆ। ਜੀ ਮੈਂ ਵੀਰੇ ਵੀਰਾ, ਜੀ ਮੈਂ ਸਾਲੇ ਸੱਦਿਆ ਆ ਗਿਆ। ਜੀ ਮੈਂ ਵੀਰੇ ਵੀਰਾ, ਜੀ ਮੈਂ ਸਾਲੇ ਸੱਦਿਆ ਆ ਗਿਆ। ਜੀ ਮੇਰੇ ਆਂਗਣ ਆਂਗਣ, ਜੀ ਮੇਰੇ ਆਂਗਣ ਆਂਗਣ ਜੀ ਸੋਨੇ ਦਿਆ ਕੰਗਨਾ ਵਾਲਿਆ। ਜੀ ਸੋਨੇ ਦਿਆ ਕੰਗਨਾ ਵਾਲਿਆ।